ਥਕਵਾਵ ਥਕਾ ਥਕਵਾਵਟ ਹੋ ਚੁੱਕੀ ਹੈ ਮੈਨੂੰ।
ਪੜ੍ਹਦੀ ਬਿਲਕੁਲ ਵੀ ਨਹੀਂ। ਕੀ ਬਣਨਾ ਇਹਦਾ ਮੈਂ ਕੀ?
ਪਹਿਲਾਂ ਇਹ ਬਣਨਾ, ਫਿਰ ਇਹ ਬਣਨਾ, ਫਿਰ ਐਵੇਂ ਬਣ ਜਾਣਾ, ਫਿਰ ਐਵੇਂ ਐਵੇਂ ਐਵੇਂ। ਸੌਰੀ ਸੌਰੀ ਮੈਡਮ, ਸੌਰੀ, ਮੈਂ ਤੁਹਾਡੇ ਹੱਥ ਜੋੜ ਰਹੀ ਹਾਂ, ਪਲੀਜ਼ ਮਾਫ ਕਰ ਦਿਓ, ਮਾਫ ਕਰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਨਵੇਂ ਵਲੋਗ ਦੀ ਸ਼ੁਰੂਆਤ ਹੋ ਰਹੀ ਹੈ ਝਾੜੂ ਤੋਂ। ਤੇ ਅੱਜ ਮੈਂ ਸਵੇਰੇ ਸ਼ੁਰੂ ਕਰਤਾ ਵਲੋਗ, ਕੰਮ ਕੁਮ ਨਿਬੇੜ ਕੇ, ਫਿਰ ਬੱਚਿਆਂ ਨੂੰ ਵੀ ਦੇਖਣਾ ਹੈ। ਤੇ ਨੰਨੂ ਸਕੂਲ ਨਹੀਂ ਗਈ ਆਈ, ਇਹਨੇ ਬਹੁਤ ਜ਼ਿਆਦਾ ਦੁਖੀ ਕੀਤਾ। ਜੇ ਕਿਸੇ ਕੋਲ ਕੋਈ ਸੋਲੂਸ਼ਨ ਹੈਗਾ ਨਾ ਤਾਂ ਦੱਸਿਓ ਵੀ ਇਹ ਸਕੂਲ ਨਹੀਂ ਜਾਂਦੀ। ਤੇ ਉਸ ਤੋਂ ਬਾਅਦ ਫਿਰ ਕਾਕਾ ਖੇਡਦਾ ਪਿਆ ਮੰਮੀ ਕੋਲ ਤੇ ਬਾਕੀ ਸਾਰੇ ਕੰਮਾਂ ਕਾਰਾਂ ਤੇ ਜਾ ਚੁੱਕੇ ਨੇ।
ਬੰਦ ਕਰੋ। ਚਲੋ ਕਾਕੇ ਨੂੰ ਖਾਂਦੇ ਆ।
ਹੱਸਦਾ ਪਿਆ, ਗਾਲਾਂ ਖਾ ਲੈਣਾ।
ਕਾਕੀ, ਹਾਂ।
ਸਤਿ ਸ੍ਰੀ ਅਕਾਲ ਤੇ ਕਰ ਲੈ।
ਨਹੀਂ ਕਹਿਣਾ ਮੈਂ।
ਨਾ ਕਰ ਮੈਂ ਪੁੱਤ।
ਹਮ। ਹਾਏ ਹਾਏ, ਉਧਰ ਨੰਨੂ ਸੁੱਤੀ ਪਈ ਹੈ। ਚਲੋ ਚਲੋ।
ਹੁਣ ਕੱਲ ਦਾ ਕਾਕੇ ਦਾ ਪੇਟ ਥੋੜਾ ਜਿਹਾ ਖਰਾਬ ਏ ਤੇ ਡੈਡੀ ਤੇ ਮੰਮੀ ਦੋਵੇਂ ਮੈਨੂੰ ਬੋਲਦੇ ਪਏ ਨੇ ਵੀ ਮੈंने ਸਾਦਰ ਨਹੀਂ ਚੱਟੀ ਹੈਗੀ। ਹੁਣ ਇਹ ਗਾਲਾਂ ਸੁਣ ਸੁਣ ਕੇ ਤੇ ਹੁਣ ਮੈਂ ਚੱਟਣ ਲੱਗੀ ਆ ਪ੍ਰੂਫ ਦੇ ਤੌਰ ਤੇ ਤੁਹਾਡੇ ਸਾਹਮਣੇ। ਇਹ ਵੇਖ ਲਓ।
ਇਹ ਜਵੈਨ ਖਾਓ। ਕਾਕਾ ਭੂੰ ਮਾਰਦਾ ਤੇ ਪਟਾਕੇ ਮਾਰਦਾ ਕਾਕਾ। ਕਾਕੇ ਜਿਹੜੇ ਪਟਾਕੇ ਮਾਰਦੇ ਆ। ਹੋਰ ਗੰਦਾ ਹੈ ਕਾਕਾ, ਭੂੰ ਕੜਾਕੇ ਮਾਰਦਾ ਹੈ ਕਾਕਾ। ਹੋਰ ਕੀ ਹੈ, ਭੂੰ ਕੜਾਕੇ ਮਾਰਦਾ ਹੈ। ਹੂੰ ਹੂੰ ਗੰਦਾ ਜਿਹਾ ਸੋਹਣਾ ਕਾਕਾ, ਗੰਦਾ ਕਾਕਾ, ਗੰਦੂ ਜਿਹਾ, ਗੰਦੂ ਜਿਹਾ, ਗੰਦੂ ਜਿਹਾ। ਚੱਟਦੇ ਖਾ ਕੇ ਕਿਵੇਂ ਚੱਟਦੇ ਨੇ। ਉਧਰ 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 ਉਧਰ।
ਖਾ ਲਈ ਮੈंने ਸਾਦਰ।
ਚਲੋ ਨੰਨੂ ਨੂੰ ਦਿਖਾਉਂਦੇ हैं। ਨੰਨੂ क्या कर रही है? ਕੀ ਕਰ ਰਹੀ ਹੈ? ਸੁੱਤੀ ਹੈ? ਠੀਕ ਹੈ, ਫਿਰ ਸੋ ਜਾ। Bye bye.
ਨੰਨੂ ਨਾਲ ਮਿਲਾਤਾ। ਚਲੋ ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਹੁਣ ਹੋਇਆ ਮੇਰੇ ਨਾਲ ਸਟਾਰਟ ਵਲੋਗ, ਤੇ ਪਹਿਲਾਂ ਚੁੰਨੂ ਕਰਦਾ ਪਿਆ ਸੀ ਤੇ ਹੁਣ ਮੈਂ ਕਰਨੀ ਪਈ ਆ। ਤੇ ਹੁਣ ਕੁਛ ਨਹੀਂ, ਚਾਚੀ ਦੀ ਸਕੈਨ ਕਰਾਉਣ ਜਾਣਾ ਸੀ। ਤੇ ਹੁਣ ਭੁੰਡੂ ਜੇ ਕਾਕੇ ਨੂੰ ਵੇਖੋ ਕੀ ਕਰਦਾ ਪਿਆ।
ਨਾ ਆਇਆ।
ਅੱਜ ਨਹਾਇਆ ਭੁੰਡੂ ਕਾਕਾ ਆਪਣਾ, ਤੇ ਮੈਂ ਵੀ ਨਹਾਈ ਆ, ਪਹਿਲੀ ਵਾਰ ਨਹਾਈ ਆ।
ਤੂੰ ਵੀ ਨਾ ਆਇਆ।
ਇੱਕ ਦਿਨ ਤੱਕ ਮੈਂ ਨਹਾਉਂਦੀ ਨਹੀਂ ਹਾਂ। ਤੇ ਕਹਿ ਦਿੱਤਾ ਤੇ ਹੁਣ ਮੜੇ ਆਪਣੇ ਹੈਂਡਸ ਅਪ ਪਾਗਲ ਚੁੰਨੂ ਜੀ ਵਿਖਾ।
ਸੌ ਗਿਆ।
ये देखो, ये चुन्नू, तो इसको शर्म आती है, इसलिए हम इसको रहने देते हैं इसलिए।
ਹੁਣ ਮੈਂ ਇੱਧਰ ਸੌਂਦਾ ਨਹੀਂ ਆ।
तो यहाँ पे बस कार नीचे झाड़ू मार रही है, देखो झाड़ू नहीं, वाइफ मार दी है, वाइफ। ਤੇ ਮੇਰਾ ਕਲਚਰ ਮੈਨੂੰ ਟਿਕਣ ਨਹੀਂ ਦੇ ਰਿਹਾ। ਤੇ ਹੁਣ ਥਕਵਾਵ ਥਕਾ ਥਕਵਾਵਟ ਹੋ ਚੁੱਕੀ ਹੈ ਮੈਨੂੰ। ਤੇ ਤੁਹਾਨੂੰ ਪਤਾ ਹੀ ਹੋਏਗਾ, ਉਹ ਵਾਲਾ ਜਿਹੜਾ ਏਸੀ ਆ ਨਾ ਹਟ ਗਿਆ, ਤੇ ਉਹ ਕੀ ਹਟ ਗਿਆ। ਇੱਥੇ ਇੱਥੇ ਲੱਗੇ ਸ਼ਿਮਲਾ ਏਸੀ। ਸ਼ਿਮਲਾ ਏਸੀ ਮਤਲਬ ਇੰਨੀ ਹਵਾ ਠੰਡੀ, ਇੰਨੀ ਠੰਡੀ ਹਵਾ ਨਾ ਰਾਤ ਨੂੰ ਚਲਾਉਣ ਹੀ ਨਹੀਂ ਦਿੰਦੇ ਕੋਈ ਕੋਈ ਵੀ ਨਹੀਂ। ਮਤਲਬ ਸ਼ਿਮਲਾ ਬਣਾ ਦਾ, ਐਵੇਂ ਲੱਗਦਾ ਰਾਤ ਨੂੰ ਠੰਡ ਠੰਡ ਆ ਗਈ ਹੈ। ਹਾਂ, ਤੇ ਉਹ ਵਾਲਾ ਜਿਹੜਾ ਏਸੀ ਹੈ ਨਾ, ਉਹ ਲਵਾਤਾ ਸੀ ਉੱਥੇ ਮੇਰੀ ਮੰਮਾ ਦਾ ਰੂਮ 'ਚ। ਹਾਂਜੀ, ਤੇ ਹੁਣ ਇੱਧਰ ਚੁੰਨੂ ਜੀ ਬੈਠ ਗਏ ਨੇ। ਔਰ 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 ਵੇਖਿਆ ਕੀ ਕਰਦਾ ਪਿਆ ਸੀ। ਤੇ ਇੱਧਰ ਹੁਣ ਮੈਂ ਸੋਫੇ ਤੇ ਪਈ ਆ, ਬੜੀ ਨੀਂਦ ਆ ਰਹੀ ਹੈ। ਤੇ ਮਿਲਦੇ ਆ ਤਾਂ ਨੈਕਸਟ ਵਲੌਗ ਵਿੱਚ, ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ। ਟਨ ਟਨ।
ਹਾਂਜੀ, ਤੇ ਹੁਣ ਕੰਮ ਕੁਮ ਨਿਬੇੜ ਕੇ ਬੱਚਿਆਂ ਨੂੰ ਨਵਾ ਕੇ ਦੋਨਾਂ ਜਣਿਆਂ ਨੂੰ, ਤੇ ਇਹ ਵੇਖੋ ਇੱਧਰ ਸ਼ਰਾਬੀ ਨੀਂਦ ਦੇ ਵਿੱਚ ਹੀ ਮੇਰਾ ਸੋਹਣਾ ਕਾਕਾ। ਹੁਣ ਇਹ ਸੋਏਗਾ ਕਾਫੀ ਟਾਈਮ। ਤੇ ਉੱਧਰ ਵੇਖ ਲਓ, ਉਹ ਟੱਪਦੀ ਵੀ ਹੈ। ਨਾਲੇ ਸਕੂਲ ਦਾ ਕੰਮ ਕਰ ਲੈ। ਤੇ ਸਕੂਲ ਵੀ ਨਹੀਂ ਗਈ ਅੱਜ, ਨਾ ਕਾਪੀਆਂ ਨੂੰ ਹੱਥ ਲਾਉਂਦੀ ਹੈ ਕਿਸੇ ਵੀ ਚੀਜ਼ ਨੂੰ, ਪੜ੍ਹਦੀ ਬਿਲਕੁਲ ਵੀ ਨਹੀਂ। ਕੀ ਬਣਨਾ ਇਹਦਾ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਕੀ ਬਣਨਾ ਹੈ ਤੇਰਾ?
ਪਹਿਲਾਂ ਇਹ ਬਣਨਾ, ਫਿਰ ਇਹ ਬਣਨਾ, ਫਿਰ ਐਵੇਂ ਬਣ ਜਾਣਾ, ਫਿਰ ਐਵੇਂ ਐਵੇਂ ਐਵੇਂ।
ਕੀ ਕਰੀਏ ਦੱਸੋ ਤੁਸੀਂ?
ਦੱਸਾਂ ਕੀ ਕਰੀਏ? ਦੱਸਾਂ, ਪਹਿਲਾਂ ਐਵੇਂ ਕਰੋ, ਫਿਰ ਐਵੇਂ ਕਰੋ, ਫਿਰ ਐਵੇਂ ਕਰ ਲਓ, ਫਿਰ ਠੁਮਕ ਠੁਮਕ ਜਾਂਦੀ ਆ ਮਾਈਏ ਠੁਮ ਠੁਮ ਫਿਰ ਦੇ ਦੋ।
ਮਾਈਏ ਨਾਲ ਜਾਂਦੀ ਠੁਮਕ ਠੁਮਕ, ਤੇਰੇ ਨਾਲ ਚਪੇੜਾਂ ਬਹੁਤ ਪੈਣੀਆਂ ਨੇ। ਪੜ੍ਹ ਵੀ ਲਿਆ ਕਰ, ਪੜ੍ਹ ਵੀ ਲਿਆ ਕਰ ਕੁਛ।
ਇਹਦੀ ਮੈਡਮ ਦੇਖਦੀ ਹੈ ਨਾ।
ਹਾਂ, ਮੈਡਮ ਦੇਖਦੀ ਹੈ ਇਹਦੀ, ਹੁਣ ਇਹਦੀ ਸ਼ਿਕਾਇਤ ਲਾ ਕੇ ਆਣੀ ਹੈ, ਗਾਲਾਂ ਵੀ ਬਹੁਤ ਕੱਢਣ ਲੱਗ ਗਈ ਹੈ।
ਹਾਂ,
ਬੜਾ ਦੁਖੀ ਕੀਤਾ ਇਹਨੇ।
ਮੈਂ ਨਹੀਂ ਬੋਲਦੀ madam, sorry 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 madam, sorry. ਮੈਂ ਤੁਹਾਡੇ ਹੱਥ ਜੋੜ ਰਹੀ ਹਾਂ, ਪਲੀਜ਼ ਮਾਫ ਕਰ ਦੋ, ਮਾਫ ਕਰ ਦੋ,
ਡਰਾਮੇ ਨੇ ਬਸ ਇਹਦੇ ਡਰਾਮੇ।
ਮਾਫ ਕਰ ਦੋ। ਠੁਮਕ ਠੁਮਕ
ਕਰਦਾ ਬੰਦ ਤੂੰ।
ਹੁਣ ਸ਼ਾਮ ਦਾ ਟਾਈਮ ਹੈ ਤੇ ਮੰਮੀ ਕੇ ਗਏ ਹੋਏ ਨੇ ਕਿਤੇ ਬਾਹਰ, ਕੰਮ ਹੈ ਉਹਨਾਂ ਨੂੰ, ਨਾਲ ਸ਼ੁਭਰੀਤ ਵੀ ਹੈ। ਤੇ ਹੁਣ ਮੈਂ ਘਰ ਇਕੱਲੀ ਸੀ, ਨਾਲ ਨਿਆਣੇ ਨੇ ਤੇ ਸ਼- ਅਹ ਨੰਨੂ ਤੇ ਸੁੱਤੀ ਹੋਈ ਹੈ, ਕਾਕਾ ਜਿਹੜਾ ਉਹ ਉੱਠਿਆ ਹੋਇਆ ਇਸ ਟਾਈਮ। ਮੋਸਟਲੀ ਬੱਚੇ ਉੱਠ ਹੀ ਜਾਂਦੇ ਨੇ ਜਦੋਂ ਪਤਾ ਰੋਟੀ ਪਾਣੀ ਦਾ ਟਾਈਮ ਹੁੰਦਾ। ਤੇ ਹੁਣ ਉਹਨੂੰ ਮੈਂ ਭੇਜਿਆ ਹੈ ਮਮਤਾ ਕਹਿੰਦੇ ਘਰੇ, ਤੇ ਮੁਸਕਾਨ ਲੈ ਕੇ ਗਈ ਹੋਈ ਹੈ। ਜਦ ਨੂੰ ਮੈਨੂੰ ਐ ਵੀ ਮੈਂ ਫਟਾਫਟ ਕੰਮ ਨਿਬੇੜ ਲਾਂ। ਤੇ ਇੱਧਰ ਸਬਜ਼ੀ ਬਣ ਗਈ ਹੈ ਤੇ ਆਟਾ ਗੁੰਨਦੀ ਪਈ ਸੀ ਫਿਰ, ਤੇ ਇਹਦੇ ਪਾਪਾ ਆਉਣ ਵਾਲੇ ਨੇ, ਨਹੀਂ ਤੇ ਫਿਰ ਗਾਲਾਂ ਪੈਣਗੀਆਂ। ਤੇ ਇੱਧਰ ਨੰਨੂ ਸੁੱਤੀ ਪਈ ਹੈ ਤੇ ਹੁਣ ਇਹ ਸੁੱਤੀ ਹੋਈ ਹੈ ਨਾ, ਤੇ ਇਹਨੇ ਮਤਲਬ ਦੋ ਤਿੰਨ ਵਜਾ ਦੇਣੇ ਨੇ ਸਵੇਰ ਦੇ ਸੌਣ ਲੱਗਿਆ। ਹੁਣ ਰਾਤ ਨੂੰ ਹੁਣ ਉੱਠਦੀ ਨਹੀਂ ਪਈ। ਇਹਨੂੰ ਮੈਂ ਕਿੰਨਾ ਉਠਾਇਆ। ਨੰਨੂ, ਉਹ ਨੰਨਿਆ, ਉੱਠ ਜਾ ਪੁੱਤ, ਉੱਠ ਜੋ, ਛੇਤੀ ਉੱਠੋ, ਉੱਠ ਜਾ। ਵੇਖੀ ਨੰਨੂ, ਉਹਨੂੰ ਲੈ ਗਏ ਨੇ ਹਾਕਮ ਨੂੰ ਉੱਥੇ, ਦਾਦੀ ਨਾਲ ਉਹਨੂੰ ਲੈ ਗਈ, ਤੈਨੂੰ ਲੈ ਕੇ ਨਹੀਂ ਗਈ ਹੈ। ਹੈ ਨੰਨੂ, ਨੰਨੂ, ਹਾਕਮ ਗਿਆ ਦਾਦੀ ਨਾਲ, ਤੈਨੂੰ ਨਹੀਂ ਲੈ ਕੇ ਗਏ। ਵੇਲੇ ਉੱਠ ਜਾ, ਤੈਨੂੰ ਪਤਾ ਲੈ ਗਏ ਨੇ ਉਹਨੂੰ ਨਾਲ। ਹੈ ਨੰਨੂ, ਨੰਨੂ, ਇਹ ਬਸ ਐਵੇਂ ਹੀ ਹੈ, ਇਹਨੇ ਆਪਣੀ ਮਰਜ਼ੀ ਨਾਲ ਹੀ ਉੱਠਣਾ। ਤੇ ਜਦ ਮੈਂ ਆਟਾ ਗੁੰਨ ਲਵਾਂ ਤੇ ਹਨੇਰਾ ਪੈ ਗਿਆ, ਤਕਰੀਬਨ ਸਾਢੇ ਕੁ ਸੱਤ ਹੋ ਗਏ ਨੇ। ਬਾਹਰ ਗਲੀ ਦੇ ਵਿੱਚ ਹਨੇਰਾ ਹੀ ਹਨੇਰਾ ਹੋਇਆ ਪਿਆ ਵੇ। ਤੇ ਉਹ ਅੰਦਰ ਇੱਧਰ ਹੈ ਹਾਕਮ, ਉਹ ਲੈ ਕੇ ਗਏ ਹੋਏ ਨੇ, ਉੱਧਰ ਖੇਡਦਾ ਪਿਆ। ਉਨੀ ਦੇਰ ਨੂੰ ਮੈਂ ਫਟਾਫਟ ਕੰਮ ਨਿਬੇੜ ਕੇ ਪਾਠ ਕਰ ਲਵਾਂ। ਤੇ ਸਬਜ਼ੀ ਬਣਾਤੀ ਏ, ਆਟਾ ਰਹਿ ਗਿਆ ਗੁੰਨਣ ਵਾਲਾ, ਗੁੰਨ ਕੇ ਫਿਰ ਮੈਂ ਪਾਠ ਕਰ ਲਾਂਗੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ।
ਹਾਂਜੀ, ਤੇ ਹੁਣ ਰਸੋਈ ਦਾ ਕੰਮ ਮੇਰਾ ਨਿਬੜ ਗਿਆ ਵੇ ਤੇ ਮੈਂ ਹੁਣ ਪਾਠ ਕਰਨਾ, ਪਾਠ ਕਰਕੇ ਫਿਰ ਮੈਂ ਰੋਟੀ ਪਾਣੀ ਬਣਾਉਣਾ। ਸਾਨੂੰ ਇਹਨਾਂ ਨੇ ਆ ਜਾਣਾ ਦੋਨਾਂ ਜਣਿਆਂ ਨੇ। ਬਸ ਹੁਣ ਐ ਵੀ ਸਬਜ਼ੀ ਦਾ ਪੰਗਾ ਪੈਣਾ। ਸਬਜ਼ੀ ਦਾ ਪੰਗਾ ਐ ਪੈ ਗਿਆ ਵੀ ਅਸੀਂ ਉਹ ਸਬਜ਼ੀ ਮੈਂ ਬਣਾਈ ਹੈ ਜਿਹੜੀ ਉਹਨਾਂ ਨੂੰ ਪਸੰਦ ਨਹੀਂ ਆਈ, ਆਲੂਆਂ ਦੀ। ਮੰਮੀ ਵੈਸੇ ਛੋਲੇ ਕਹਿ ਕੇ ਗਏ ਸੀ ਵੀ ਚਣੇ ਵੀ ਭੇਜ ਦਿਓ, ਤੇ ਉਹ ਨਾ ਮੈਨੂੰ ਚੇਤੇ ਰਹੇ ਭੇਜਣੇ, ਨਾ ਸ਼ਬਰੀਤ ਨੂੰ ਯਾਦ ਰਹੇ, ਤੇ ਹੁਣ ਹਾਰ ਕੇ ਆਲੂਆਂ ਦੀ ਗੱਲ ਮੁੱਕੀ। ਹੁਣ ਵੇਖੋ ਕੀ ਬਣਦਾ। ਆਲੂ ਸਿਆਂ ਪਸੰਦ ਆਉਂਦੇ ਨੇ ਕਿ ਨਹੀਂ ਆਉਂਦੇ। ਪੈਣੀਆਂ ਤੇ ਆਈ ਨੇ ਗਾਲਾਂ, ਦੋ ਚਾਰ ਤੇ ਪੈਣਗੀਆਂ ਹੀ, ਕੋਈ ਗੱਲ ਨਹੀਂ, ਦੇਖੀ ਜਾਏਗੀ। ਹੁਣ ਮੈਂ ਪਾਠ ਕਰ ਲਵਾਂ, ਟਾਈਮ ਕਾਫੀ ਹੋ ਗਿਆ ਵਾ ਤੇ ਨੰਨੂ ਹਲੇ ਵੀ ਨਹੀਂ ਉੱਠਦੀ ਪਈ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਅਧਿਰਾਜ ਦੇ ਉਹ ਖੇਡਣ ਗਿਆ ਹੋਇਆ। ਆ ਚੁੱਕੇ ਨੇ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਹੜੀ ਸਬਜ਼ੀ ਬਣੀ ਹੈ?
ਆਲੂ। ਮੈਨੂੰ ਪਹਿਲਾਂ ਹੀ ਪਤਾ ਸੀ ਇਹ ਆਂਦੇ ਨੇ ਨਾ, ਇਹਨਾਂ ਦਾ ਪਹਿਲਾ ਕੁਐਸਚਨ ਇਹੀ ਹੁੰਦਾ ਵੀ ਕੀ ਬਣਿਆ ਅੱਜ।
ਉਹ ਤੇ ਸਾਰੇ ਜਿੰਨੇ ਜਿੰਨੇ ਪਤੀ ਹੁੰਦੇ ਨੇ, ਆਪਣੀ ਪਤਨੀ ਦਾ ਇਹੀ ਸਵਾਲ ਪਹਿਲਾਂ ਪੁੱਛਦੇ ਨੇ ਵੀ ਅੱਜ ਬਣਿਆ ਕੀ ਹੈ।
ਮੰਨੀ ਦਾ ਵੀ, ਇਹਨਾਂ ਦਾ ਵੀ।
ਤੇ ਮੇਰਾ ਵੀ ਇਹੀ ਸਵਾਲ ਹੁੰਦਾ ਵੀ ਬਣਿਆ ਕੀ ਹੈ। ਤੇ ਜਦੋਂ ਅੱਗੇ ਇਹ ਜਵਾਬ ਹੁੰਦਾ ਵੀ ਜਿਹੜੀ ਮਨਪਸੰਦ ਦੀ ਸਬਜ਼ੀ ਨਹੀਂ ਬਣੀ, ਤਾਂ ਫੇਰ ਮੂਡ ਖਰਾਬ ਹੋ ਜਾਂਦਾ।
ਆਲੂ।
ਹੁਣ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ, ਕਿਹੜੀ ਸਬਜ਼ੀ ਮੈਂ ਮੰਗਾਵਾਂ, ਕੀ ਖਾਵਾਂ, ਬਾਹਰੋਂ ਮੰਗਾਵਾਂ, ਕੀ ਕਰਾਂ। ਮੂਡ ਤਾਂ ਖਰਾਬ ਹੋ ਗਿਆ, ਪਰ ਚਲੋ ਹੁਣ ਇਹਨੂੰ ਮੈਂ ਕੀ ਕਵਾਂ, ਕੱਲੀ ਹੈ ਅੱਜ ਘਰੇ,
ਹਾਂ ਹਾਂਜੀ। ਅਧਿਰਾਜ, ਹਾਂ, ਅਧਿਰਾਜ ਇੱਧਰ ਗਿਆ ਹੋਇਆ ਮਮਤਾ ਕਹਿੰਦੇ ਹਾਂ।
ਮੰਮੀ ਡੈਡੀ ਹੈ ਨਹੀਂ ਨਾ। ਆਹੋ, ਸਾਹਮਣੇ ਫੜਿਆ ਹੋਇਆ ਮਮਤਾ ਨੇ। ਤੇ ਹੋਰ ਤੁਸੀਂ ਦੱਸੋ ਕਮੈਂਟ ਕਰਕੇ ਵੀ ਕੀ ਚੱਲ ਰਿਹਾ ਲਾਈਫ ਦੇ ਵਿੱਚ, ਕਿੱਦਾਂ ਜ਼ਿੰਦਗੀ ਬੀਤ ਰਹੀ ਹੈ ਤੁਹਾਡੀ ਸਾਰਿਆਂ ਦੀ। ਜਿਹੜਾ ਵੀ ਕਮੈਂਟ ਕਰ ਸਕਦਾ ਕਮੈਂਟ ਕਰਿਓ। ਤੇ ਸਾਡੀ ਜ਼ਿੰਦਗੀ ਤੇ ਇੱਦਾਂ ਹੀ ਹੈ, ਇੱਦਾਂ ਹੀ ਚੱਲਦੀ। ਫਿਰ ਸਾਡੇ ਕਈ ਰਿਸ਼ਤੇਦਾਰ ਗੁੱਸਾ ਕਰਦੇ ਨੇ ਵੀ ਇਹ ਪਤਾ ਨਹੀਂ ਆਪਣੀ ਇੱਚੀ ਵਿੱਚੀ ਵਿਖਾਈ ਜਾਂਦੇ ਨੇ। ਅਰੇ ਤਾਂ ਇੱਚੀ ਪਿੱਚੀ ਦਿਖਾਉਂਦੇ ਨਹੀਂ। ਵਲੋਗ ਤਾਂ ਮੇਰੇ ਖਿਆਲ ਨਾਲ ਹਫਤੇ ਦੇ ਵਿੱਚ ਤਿੰਨ ਕੁ ਦਿਨ ਮੇਰੇ ਖਿਆਲ ਨਾਲ, ਮਤਲਬ ਕੁਝ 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 ਪਾਰਟ ਹੁੰਦੇ ਨੇ ਨਾ, ਆਪਣੇ ਮੂਮੈਂਟਸ ਹੁੰਦੀਆਂ ਨੇ ਜਿਹੜੀਆਂ ਅਸੀਂ ਉਹ ਸ਼ੂਟ ਕਰ ਲੈਂਦੇ ਹਾਂ।
ਹੂੰ
ਨਹੀਂ ਤਾਂ ਜ਼ਿੰਦਗੀ ਮਤਲਬ ਹਫਤੇ ਦਾ ਪਤਾ ਨਹੀਂ ਕਿੰਨਾ ਸਾਰਾ ਹਿੱਸਾ ਜਿਹੜਾ ਉਹ ਤੁਸੀਂ ਵੇਖਦੇ ਹੀ ਨਹੀਂ ਹੈ ਨਾ ਕੀ ਕੀ ਹੁੰਦਾ। ਸਾਰੀਆਂ ਚੀਜ਼ਾਂ ਮਤਲਬ ਸ਼ੂਟ ਹੀ ਨਹੀਂ ਹੋ ਪਾਉਂਦੀਆਂ।
ਹੂੰ
ਜੇ ਵੱਸ ਚੱਲੇ ਤਾਂ ਉਹ ਵੀ ਸ਼ੂਟ ਕਰ ਲਈਏ, ਪਰ ਇੰਨਾ ਟਾਈਮ ਨਹੀਂ ਹੁੰਦਾ। ਪ੍ਰੋਬਲਮ ਸਾਰੀ ਟਾਈਮ ਦੀ ਏ, ਨਾ ਮਨਪ੍ਰੀਤ ਕੋਲ ਟਾਈਮ ਹੈ, ਨਾ ਮੇਰੇ ਤੋਂ ਟਾਈਮ ਹੁੰਦਾ।
ਮੈਂ ਹੁਣ ਬੱਚਿਆਂ 'ਚ ਬਿਜ਼ੀ ਆ।
ਤੇ ਤੇ ਜਿੰਨਾ ਕੁ ਮਤਲਬ ਟਾਈਮ ਹੁੰਦਾ ਉਹਨਾਂ ਕੁ ਆਪਾਂ ਸ਼ੂਟ ਕਰ ਲੈਂਦੇ ਹਾਂ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਹਨਾ।
ਹੂੰ।
ਤੇ ਇਹ ਚੀਜ਼ ਤੇ ਚੱਲੀ ਜਾਣੀ ਹੈ। ਬਾਕੀ ਜਦੋਂ ਵੀ ਟਾਈਮ ਲੱਗਦਾ ਅਸੀਂ ਵਲੌਗ ਬਣਾ ਲੈਂਦੇ ਹਾਂ। ਕਈ ਵਾਰੀ ਰੈਗੂਲਰ ਵੀ ਆਉਂਦੇ ਨੇ ਵਲੌਗ ਤੇ ਕਈ ਵਾਰ ਨਹੀਂ ਟਾਈਮ ਲੱਗਦਾ ਤਾਂ ਫਿਰ ਨਹੀਂ ਆਉਂਦੇ ਹੈਗੇ। ਬਸ ਏਦਾਂ ਹੀ ਚੱਲੀ ਜਾ ਰਹੀ ਲਾਈਫ।
ਹਾਂਜੀ।
ਰੋ ਰਿਹਾ।
ਰੋਂਦਾ ਪਿਆ। ਹੁਣ ਅਧਿਰਾਜ ਆ ਚੁੱਕਿਆ ਘਰੇ ਖੇਡ ਖੂਡ ਕੇ।
ਦੇਖੋ ਕਿੱਡਾ ਮਸਤ ਹੋ ਕੇ ਸੁੱਤਾ ਪਿਆ।
ਅੱਜ ਇਹਨੂੰ ਨਵਾਉਣ ਤੋਂ ਬਾਅਦ ਨਾ ਐਨ ਆਰਾਮ ਨਾਲ ਸੌਂ ਗਿਆ, ਪਹਿਲਾਂ ਸੌਂਦਾ ਨਹੀਂ ਸੀ ਪਿਆ। ਹੁਣ ਉੱਠਿਆ ਤੁਹਾਡੇ ਅੱਗੇ ਅੱਗੇ।
ਮੇਰੀ ਆਵਾਜ਼ ਸੁਣ ਕੇ ਉੱਠ ਗਿਆ।
ਤਰਬਕਦਾ ਬਹੁਤ ਹੈ, ਹਨਾ?
ਇੱਕਦਮ ਮਾੜੀ ਜਿਹੀ ਆਵਾਜ਼ ਹੁੰਦੀ, ਨਾਲ ਹੀ ਆ ਹੱਥ ਖਿਲਾਰ ਲੈਂਦਾ ਉਹਦਾ, ਹੱਥ ਚੱਕ ਲੈਂਦਾ ਦੋਵੇਂ ਉੱਪਰ ਬਾਹਾਂ।
ਨੰਨੂ ਅੱਧ ਤੋਂ ਵੀ ਜ਼ਿਆਦਾ ਕਰਦੀ ਹੁੰਦੀ ਸੀ।
ਜੈ ਬਾਬੇ ਦੀ, ਦੋਵੇਂ ਹੱਥ ਚੱਕ ਕੇ ਜੈ ਬਾਬੇ ਦੀ। ਮੈਨੂੰ ਜ਼ਿਆਦਾ ਕਰਦੀ ਸੀ।
ਨੰਨੂ ਬਹੁਤ ਕਰਦੀ। ਆਪਾਂ ਦੇਲ ਤੇਲ ਨਹੀਂ ਸੀ ਦਿੰਦੇ ਦਰਵਾਜ਼ਿਆਂ ਨੂੰ, ਮਾੜੀ ਜੀ ਆਵਾਜ਼ ਨਾਲ ਵੀ ਉੱਠ ਜਾਂਦੀ ਹੁੰਦੀ ਸੀ, ਐਨ ਤਰਬਕ ਜਾਂਦੀ ਸੀ। ਤੇ ਅਸੀਂ ਨਾ ਦਰਵਾਜ਼ਿਆਂ ਨੂੰ ਵੀ ਤੇਲ ਲਾ ਕੇ ਰੱਖਦੇ ਸੀ ਕਿਤੇ ਚੂੰ ਦੀ ਆਵਾਜ਼ ਨਾ ਆ ਜਾਵੇ। ਇੰਨਾ ਇਹ ਕੁੜੀ ਤੰਗ ਕਰਦੀ ਸੀ ਉਸ ਟਾਈਮ, ਹਨਾ? ਬੋਲਦੇ ਨਹੀਂ ਤੰਗ ਤੇ ਵੈਸੇ ਇਹ ਵੀ ਕਰਦਾ ਹੈ ਰਾਤ ਨੂੰ। ਤੇ ਇੱਧਰ ਅਜੇ ਤੱਕ ਉੱਠੀ ਨਹੀਂ ਹੈਗੀ, ਇਹਨੂੰ ਵੀ ਉਠਾ ਲਓ ਯਾਰ। ਅੱਜ ਦੋ ਤਿੰਨ ਵੱਜਣਗੇ। ਅੱਜ ਜਿਹੜਾ ਵਲੋਗ ਹੈ ਨਾ ਰਾਤ ਤੱਕ ਸ਼ੂਟ ਹੋਏਗਾ, ਤਿੰਨ ਚਾਰ ਵਜੇ ਤੱਕ ਸ਼ੂਟ ਹੋਏਗਾ। ਜਿੰਨੀ ਦੇਰ ਜਾਗਾਂਗੇ ਨਾ ਉਨੀ ਦੇਰ ਸ਼ੂਟ ਕਰਾਂਗੇ।
ਸਹੀ ਗੱਲ ਹੈ। ਉਹ ਨਹੀਂ ਸ਼ੂਟ ਕਰਾਂਗਾ ਇਹ ਤਾਂ ਦਿਖਾਵਾਂਗੇ।
ਅੱਜ ਚੈਲੰਜ ਹੈ, ਦੇਖਦੇ ਹਾਂ ਕੌਣ ਬੱਚੇ ਸਾਂਭਦਾ ਹੈ।
ਉਹ ਜਾ ਭਰਾਵਾ ਕੌਣ ਭਰਾਵਾ।
ਹਾਂ, ਚੈਲੰਜ ਹੈ ਅੱਜ ਤੁਹਾਨੂੰ।
ਹਾਂ, ਆ ਦੇ ਹੱਸਿਆ ਤੇ ਰਾਜ ਵੀ ਹੱਸਿਆ।
ਵਾਹ, ਕਿਆ ਦਿਮਾਗ ਪਾਇਆ ਹੈ। ਅੱਛਾ, ਦੇਖਦੇ ਹਾਂ ਹੁਣ।
ਵਿੱਕੀ ਅੱਗੇ।
ਟੀ ਟੀ ਕਾਕੇ ਹੋਏ ਆਏ ਆਏ ਆਏ
ਹੈਲੋ ਹੈਲੋ, ਚੂਨ ਚੂਨ ਕਾਕਾ।
ਆਏ। ਨੀਂਦ ਦੇ ਵਿੱਚ ਹੱਸਦਾ ਪਿਆ। ਤੇ ਜ਼ਿਆਦਾਤਰ ਹਨਾ ਜਿਹੜੇ ਬੀਬੀ ਕਹਿੰਦੇ ਉਹ ਕਹਿੰਦੇ ਹੁੰਦੇ ਨੇ ਇਹਨੂੰ ਨਾ ਵਿਖਾਇਆ ਕਰੋ ਵਲੋਗ ਦੇ ਵਿੱਚ, ਨਜ਼ਰ ਲੱਗ ਜਾਂਦੀ ਹੈ ਨਾ।
ਨਹੀਂ ਨਹੀਂ ਆਏ ਨਾਸਾ ਕਿੱਦਾਂ ਪਾਟੀਆਂ ਪਈਆਂ। ਅੱਡੇ ਅੱਡੀਆਂ ਨੱਕਾਂ ਪਤਾ ਨਹੀਂ ਕਿਉਂ ਫੁਲਾ ਕੇ ਰੱਖਦਾ ਹੈ, ਪਰ ਇੰਨੀਆਂ ਹੈ ਨਹੀਂ, ਪਰ ਫੁਲਾ ਕੇ ਰੱਖਦਾ ਹੈ।
ਇਹ ਪਤਾ ਚੁੰਨੂ ਮੇਰੇ ਅੱਗੇ ਆ ਕੇ ਫਲਾਂਦਾ ਹੁੰਦਾ ਸੀ ਐਵੇਂ।
ਲੈ ਪਕੜ ਫਿਰ ਕਾਕੇ ਨੂੰ।
ਅੱਜ ਡਿਊਟੀ ਲੱਗੇਗੀ ਦੋਨਾਂ ਬੱਚਿਆਂ ਲਈ। ਟੀ ਡੀ ਕੌਣ ਦੇਗਾ? ਤੁਸੀਂ ਦੋਗੇ ਨਾ? ਜਿੰਨੀ ਵਜੇ ਤੱਕ ਜਾਗਾਂਗੇ ਉਨੀ ਵਜੇ ਤੱਕ ਹੀ ਵਲੋਗ ਬਣੇਗਾ ਅੱਜ। ਚਲੋ ਜੀ।
ਵਿੱਚ ਵਿੱਚ ਦਖਲ ਦੇਣਾ ਉਹਨੇ।
ਹਾਂ, ਦਿਖਾਉਂਦੇ ਰਵਾਂਗੇ ਵਿੱਚ ਵਿੱਚ। ਚਲੋ ਹੁਣ ਸਬਜ਼ੀ ਸੁਬਜ਼ੀ ਦਾ ਦੱਸੋ ਕੀ ਕਰਨਾ ਫਿਰ, ਖਾ ਲਓਗੇ ਨਾ? ਖਾਣੀ ਪੈਣੀ।
ਮੰਨੀ ਨੇ ਗਾਲਾਂ ਕੱਢਣੀਆਂ।
ਮੈਂ ਹੁਣ ਕੀ ਕਹਿ ਸਕਨੀ ਆ, ਕੀ ਕਰਾਂ ਦੱਸੋ ਮੈਂ?
ਤੇ ਸੋਚ ਲੈਣਾ, ਮੇਰੇ ਤੋਂ ਪੁੱਛ ਲੈਣਾ ਫੋਨ ਕਰਕੇ।
The next day.
ਹਾਂਜੀ, ਤੇ ਅਗਲਾ ਦਿਨ, ਤੇ ਹੁਣ ਗੱਲ ਏਦਾਂ ਹੋਈ ਵੀ ਸਾਡੀ ਜਿਹੜੀ ਰਾਤ ਹੈ ਉਹ ਬੜੀ ਸੁੱਖ ਸਾਂਦ ਨਾਲ ਲੰਘ ਗਈ। ਦੋਵੇਂ ਜਵਾਕ ਚੁੱਪਚਾਪ ਸੌਂ ਗਏ ਸੀ ਤੇ ਇਧਰ ਭਟੂਰਾ ਵੀ ਸਾਡਾ ਆਰਾਮ ਨਾਲ ਸੋ ਗਿਆ ਸੀ ਤੇ ਭਟੂਰੀ ਵੀ ਸੌਂ ਗਈ ਸੀ।
ਹੂੰ।
ਤੇ ਅੱਜ ਫਾਈਨਲੀ ਫਾਈਨਲੀ ਉਹ ਸਕੂਲ ਚਲ ਗਈ ਹੈ, ਹੈਨਾ?
ਬੜੇ ਦਿਨਾਂ ਬਾਅਦ ਸਕੂਲ ਗਈ ਹੈ ਅੱਜ ਉਹ।
ਬੜੇ ਦਿਨਾਂ ਬਾਅਦ ਅੱਜ ਸਕੂਲ ਗਈ, ਜਦੋਂ ਦਾ ਹੜ
ਸੱਟ ਲੱਗੀ ਉਹ ਤੋਂ ਪਹਿਲਾਂ ਦਾ, ਉਦੋਂ ਦੀ ਗਈ ਨਹੀਂ ਹੈਗੀ ਉਹ।
ਹੜ੍ਹਾਂ ਕਰਕੇ ਜਦੋਂ ਦੀਆਂ ਛੁੱਟੀਆਂ ਆਈਆਂ, ਉਦੋਂ ਬਾਅਦ ਅੱਜ ਗਈ ਹੈ, ਹੈਨਾ?
ਹੂੰ, ਤੇ ਸੱਟ ਵੀ ਲੱਗੀ ਸੀ, ਉਹ ਆਪਾਂ ਕਰਵਾਈਆਂ ਸੀ ਉਹਦੀਆਂ।
ਹਾਂ, ਸਹੀ ਗੱਲ ਹੈ। ਤੇ ਫਾਈਨਲੀ ਅੱਜ ਉਹ ਸਕੂਲ ਜਾ ਚੁੱਕੀ ਹੈ। ਤੇ ਹੁਣ ਬਸ ਇਹ ਹੁਣ ਕਾਕਾ ਜੀ ਨੇ ਸਾਨੂੰ ਜ਼ਿਆਦਾ ਤੰਗ ਕੀਤਾ ਨਹੀਂ, ਰਾਤੀ ਆਰਾਮ ਨਾਲ ਸੁੱਤੇ ਪਏ ਸੀ ਮਹਾਰਾਜ।
ਐਵੇਂ ਨਾ ਕਹੋ, ਫਿਰ ਅਗਲੇ ਦਿਨ ਤੰਗ ਕਰਦੇ ਨੇ ਬੱਚੇ।
ਹੂੰ। ਸਹੀ ਗੱਲ ਹੈ, ਨਜ਼ਰ ਲੱਗ ਜਾਂਦੀ ਬਾਅਦ ਚ ਨਾ।
ਹੋਰ ਕੀ।
ਤੇ ਬਾਕੀ ਹੁਣ ਇਸ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਠੀਕ ਹੈ ਜੀ। ਤੇ ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।